ਨਮਸਕਾਰ, ਪ੍ਰੋਗਰਾਮ ਅੱਜ ਦੀ ਆਵਾਜ਼ ਲੈ ਕੇ ਹਾਜ਼ਰ ਹਾਂ ਮੈਂ ਮਨੂਪਾਲ ਸ਼ਰਮਾ। ਅੱਜ ਇਸ ਪ੍ਰੋਗਰਾਮ ਦੇ ਤਹਿਤ ਅਸੀਂ ਚਰਚਾ ਕਰਾਂਗੇ ਹਾਲ ਦੇ ਵਿੱਚ ਹੀ ਦੇਸ਼ ਦੇ ਵਿੱਚ ਲਾਂਚ ਕੀਤੀ ਗਈ ਮਹਿਲਾ ਸਸ਼ਕਤੀਕਰਨ ਦੇ ਨਾਲ ਜੁੜੀ ਹੋਈ ਯੋਜਨਾ ਬੀਮਾ ਸਖੀ ਯੋਜਨਾ। ਇਸ ਯੋਜਨਾ ਦੇ ਰਾਹੀਂ ਮਹਿਲਾ ਸਸ਼ਕਤੀਕਰਨ ਨੂੰ ਹੋਰ ਮਜ਼ਬੂਤੀ ਦੇਣ ਦੇ ਲਈ ਉਪਰਾਲੇ ਕੀਤੇ ਗਏ ਨੇ। ਇਸ ਵਿਸ਼ੇ ਦੇ ਉੱਤੇ ਚਰਚਾ ਕਰਨ ਦੇ ਲਈ ਅੱਜ ਸਾਡੇ ਸਟੂਡੀਓ ਵਿੱਚ ਹਾਜ਼ਰ ਨੇ ਸ਼੍ਰੀ ਵਿਕਰਾਂਤ ਸ਼ਰਮਾ ਜੀ। ਇਹ ਡਿਵੈਲਪਮੈਂਟ ਅਫਸਰ ਨੇ Life Insurance Corporation of India ਦੇ ਵਿੱਚ। ਨਾਲ ਨੇ ਮੈਡਮ ਪ੍ਰਵੀਨ ਅਬਰੋਲ ਜੀ, ਸਮਾਜ ਸੇਵਿਕਾ ਨੇ ਔਰ ਇਹ ਸਮਾਜ ਦੇ ਵਿੱਚ ਕੁਰੀਤੀਆਂ ਨੂੰ ਖਤਮ ਕਰਨ ਤੋਂ ਇਲਾਵਾ ਮਹਿਲਾਵਾਂ ਨੂੰ ਸਸ਼ਕਤੀਕਰਨ ਦੇਣ ਦੇ ਵਿੱਚ ਬਹੁਤ ਅਹਿਮ ਯੋਗਦਾਨ ਦੇ ਰਹੇ ਨੇ। ਇਸ ਤੋਂ ਪਹਿਲਾਂ ਅਸੀਂ ਇਸ ਗੱਲਬਾਤ ਨੂੰ ਅੱਗੇ ਵਧਾਈਏ, ਇਸ ਯੋਜਨਾ ਦੇ ਬਾਰੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਕੀ ਕਿਹਾ ਹੈ, ਉਹ ਸੁਣਦੇ ਹਾਂ।
आज जो ये महिला सेल्फ हेल्प ग्रुप है, बीमा सखी है, बैंक सखी है, कृषि सखी है, ये विकसित भारत का बहुत बड़ा आधार स्तंभ बनेगी। साथियों, नारी को सशक्त करने के लिए बहुत आवश्यक है कि उन्हें आगे बढ़ा बढ़ने के खूब अवसर मिले, उनके सामने से हर बाधा हटे। जब नारी को आगे बढ़ने का अवसर मिलता है तो वो देश के सामने अवसरों के नए द्वार खोल देती है। लंबे समय तक हमारे देश में ऐसे अनेक काम थे जो महिलाओं के लिए वर्जित थे। वहां महिलाएं काम कर ही नहीं सकती थी। भाजपा की हमारी सरकार ने बेटियों के सामने से हर बाधा को हटाने की ठानी। आज आप देखिए, सेना के अग्रिम मोर्चों में बेटियों की तैनाती हो रही है। हमारी बेटियां अब बड़ी संख्या में फाइटर पायलट बन रही है। आज पुलिस में भी बड़ी संख्या में बेटियों की भर्ती हो रही है। आज बड़ी बड़ी कंपनियों को और उसकी कमान हमारी बेटियां संभाल रही है।
देश में किसानों के, पशुपालकों के बारह सौ ऐसे उत्पादक संघ या सहकारी समितियां हैं जिनका नेतृत्व महिलाएं कर रही है। खेल का मैदान हो या पढ़ाई का, बेटियां हर क्षेत्र में बहुत आगे चल रही है। गर्भवती महिलाओं की छुट्टी को बढ़ाकर छब्बीस हफ्ते करने का भी लाभ लाखों बेटियों को मिला है।
ਦਰਸ਼ਕੋ, ਤੁਸੀਂ ਸੁਣਿਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਕਿਵੇਂ ਦੱਸਿਆ ਕਿ ਦੇਸ਼ ਦੇ ਵਿੱਚ ਫੌਜ ਹੋਵੇ, ਨਿੱਜੀ ਖੇਤਰ ਹੋਵੇ, ਹਰ ਜਗ੍ਹਾ ਬੇਟੀਆਂ ਨੂੰ ਤਰਜੀਹ ਦਿੱਤੀ ਜਾ ਰਹੀ ਹੈ। ਬੇਟੀਆਂ ਫੌਜ ਵਿੱਚ ਅਫਸਰ ਬਣ ਰਹੀਆਂ ਨੇ, ਬੇਟੀਆਂ ਫਾਈਟਰ ਪਾਇਲਟ ਬਣ ਰਹੀਆਂ ਨੇ, ਅਗਰਿਮ ਮੋਰਚਿਆਂ ਦੇ ਉੱਤੇ ਡਿਊਟੀ ਸੰਭਾਲ ਰਹੀਆਂ ਨੇ। ਇਹਨਾਂ ਹੀ ਕੁਝ ਖਾਸੀਅਤਾਂ ਦੇ ਨਾਲ ਉਹਨਾਂ ਨੇ ਕਿਹਾ ਹੈ ਕਿ ਕੁਝ ਖੇਤਰ ਇਹੋ ਜਿਹੇ ਸਨ ਜਿੱਥੇ ਹੁਣ ਤੱਕ ਮਹਿਲਾਵਾਂ ਤੇ ਬੇਟੀਆਂ ਨੂੰ ਬਿਲਕੁਲ ਵੀ ਪ੍ਰਵੇਸ਼ ਕਰਨ ਦੀ ਜਿਹੜੀ ਅਨੁਮਤੀ ਸੀ ਉਹ ਨਹੀਂ ਸੀ। ਸੋ ਅੱਜ ਅਸੀਂ ਇਸੇ ਚਰਚਾ ਦੇ ਤਹਿਤ ਗੱਲ ਕਰਾਂਗੇ ਕਿ ਜਿਹੜੀ ਦੇਸ਼ ਦੇ ਵਿੱਚ ਨੌਂ ਦਸੰਬਰ ਨੂੰ ਯੋਜਨਾ ਲਾਂਚ ਕੀਤੀ ਗਈ ਹੈ, ਬੀਮਾ ਸਖੀ ਯੋਜਨਾ। ਵਿਕਰਾਂਤ ਜੀ, ਉਹ ਯੋਜਨਾ ਦੇ ਬਾਰੇ ਸਾਨੂੰ ਜਾਣਕਾਰੀ ਦਿਓ, ਕੀ ਹੈ?
ਇਹ ਜਿਹੜੀ ਯੋਜਨਾ ਹੈਗੀ ਹੈ, ਇਹ ਉਹਨਾਂ ਨੇ ਇਸ ਕਰਕੇ ਕੀਤੀ ਹੈ ਕਿ ਵੀ ਜਿਹੜੀ ਮਹਿਲਾਵਾਂ ਜਿਹੜੀਆਂ ਨੇ, ਆਰਥਿਕ ਪੱਖ ਦੇ ਉੱਤੇ ਜਿਹੜਾ ਹੈ ਉਹਨਾਂ ਦਾ ਜਿਹੜਾ ਹੈ ਉਹ ਹੋਰ ਸੁਦ੍ਰਿੜਤਾ ਹੋਵੇ, ਉਹਦੇ ਲਈ ਇਹਨਾਂ ਨੇ ਇੱਕ ਲੇਡੀਜ਼ ਨੂੰ ਮੌਕਾ ਦੇਣਾ ਸ਼ੁਰੂ ਕੀਤਾ।
ਜੀ।
ਬੈਂਕਾਂ ਦੇ ਵਿੱਚ ਵੀ ਹੈ, ਡਾਕਖਾਨਿਆਂ ਦੇ ਵਿੱਚ ਵੀ ਸਰਵਿਸ ਕਰ ਰਹੇ ਸੀ ਅੱਗੇ। ਉਹ ਡਾਕਖਾਨੇ ਦੇ ਵਿੱਚ ਇੱਕ ਮਤਲਬ ਲੇਮੈਨ ਨੂੰ ਜਿਹੜਾ ਹੈ ਉਹ ਸੇਵਿੰਗ, ਸਮਾਲ ਸੇਵਿੰਗ ਦੇ ਬਾਰੇ ਸਮਝਾਉਣਾ, ਉਹਨਾਂ ਨੂੰ ਕਰਨਾ, ਉਹਦੇ ਲਈ ਉਹ ਕੰਮ ਕਰ ਰਹੀਆਂ ਸੀ।
ਜੀ।
ਪਰ ਉਹਦੇ ਵਿੱਚ ਕੀ ਸੀਗਾ ਕਿ ਉਹਨੂੰ ਲਾਈਨ 'ਚ ਲੱਗਣਾ ਪੈਂਦਾ ਸੀ, ਟਾਈਮ ਜ਼ਿਆਦਾ ਦੇਣਾ ਪੈਂਦਾ ਸੀਗਾ ਔਰ ਰੈਗੂਲਰ ਇਨਕਮ ਨਹੀਂ ਸੀ।
ਜੀ।
ਉਸ ਨੂੰ ਇਹਨਾਂ ਨੇ ਧਿਆਨ 'ਚ ਰੱਖਦੇ ਹੋਏ ਇੱਕ ਸਮਰਥਵਾਨ ਬਣਾਉਣ ਲਈ, ਸਸ਼ਕਤ ਬਣਾਉਣ ਲਈ ਉਹਨਾਂ ਨੇ ਕਿਹਾ ਕਿ ਤੁਹਾਨੂੰ ਅਸੀਂ ਜਿਹੜਾ ਹੈ ਮਿਨੀਮਮ ਜਿਹੜੇ ਹੈ ਉਹ ਸੱਤ ਹਜ਼ਾਰ ਰੁਪਇਆ ਪਹਿਲੇ ਸਾਲ ਜਿਹੜਾ ਅਸੀਂ ਪਰ ਮੰਥ ਸੀ ਤੁਹਾਨੂੰ ਪੇ ਕਰਾਂਗੇ।
ਜੀ ਜੀ ਪਰ ਮੰਥ ਦਿਆਂਗੇ। ਜੀ।
ਜਿੰਨਾ ਤੁਸੀਂ ਕੰਮ ਕਰੋਗੇ ਉਹਦੇ ਵਿੱਚ ਅਸੀਂ ਤੁਹਾਨੂੰ ਜਿਹੜੀ ਹੈ ਇੱਕ ਕਮਿਸ਼ਨ ਵੀ, ਜੋ ਉਹਨਾਂ ਦੇ ਨੋਰਮਸ ਹੈਗੇ ਨੇ, ਉਹ ਅਸੀਂ ਤੁਹਾਨੂੰ ਉਹਦੇ 'ਚ ਉਪਲਬਧ ਕਰਾਵਾਂਗੇ।
ਜੀ ਜੀ ਜੀ।
ਐਲ I C ਨੇ ਇਨੀਸ਼ੀਏਟਿਵ ਲੈ ਕੇ ਉਹਨਾਂ ਨੇ ਕਿਹਾ ਵੀ ਠੀਕ ਹੈ ਜੀ, ਅਸੀਂ ਇਹਨਾਂ ਨੂੰ ਅਡਾਪਟ ਕਰ ਲਾਂਗੇ।
Life insurance corporation ਜੀ ਜੀ
life insurance ਕਾਰਪੋਰੇਸ਼ਨ ਨੇ ਵੱਡਾ ਦਿਲ ਰੱਖਦੇ ਹੋਏ ਉਹਨਾਂ ਨੇ ਕਿਹਾ ਜੀ ਕਿ ਅਸੀਂ ਦੇਸ਼ ਦੀ ਆਰਥਿਕਤਾ ਦੇ ਵਿੱਚ ਮਹਿਲਾਵਾਂ ਦੇ ਯੋਗਦਾਨ ਨੂੰ ਜਿਹੜਾ ਹੈ ਪੂਰੀ ਪਹਿਚਾਣ ਦੇਣ ਦੇ ਲਈ ਅਸੀਂ ਇਹਦੇ ਲਈ ਅੱਗੇ ਆਵਾਂਗੇ।
ਜੀ ਜੀ।
ਔਰ ਉਹਨਾਂ ਨੇ ਉਸ ਚੀਜ਼ ਨੂੰ ਕੈਪਚਰ ਕਰਦੇ ਹੋਏ ਇਹ ਜਿਹੜੀ ਸਕੀਮ ਹੈ ਲਾਂਚ ਕੀਤੀ ਔਰ ਨੌ ਦਸੰਬਰ ਨੂੰ ਇਹ ਲਾਂਚ ਕੀਤੀ ਗਈ ਦੇਸ਼ ਭਰ ਦੇ ਵਿੱਚ, ਕਿਉਂਕਿ ਹੋਰ ਕੋਈ ਵੀ ਐਸਾ ਮਾਧਿਅਮ ਨਹੀਂ ਸੀ ਜਿਹਦੇ ਵਿੱਚ ਜਿਹੜਾ ਸੀ ਕਿ ਇਹਨੂੰ ਇੱਕੋ ਟਾਈਮ ਦੇ ਉੱਤੇ ਸਾਰੇ ਦੇਸ਼ ਦੇ ਵਿੱਚ ਲਾਗੂ ਕੀਤਾ ਜਾ ਸਕਦਾ।
ਦੇਸ਼ ਭਰ ਦੇ ਵਿੱਚ ਜੀ ਜੀ ਜੀ।
ਉਹ ਸਿਰਫ ਇੱਕ ਲਾਈਫ ਇੰਸ਼ੋਰੈਂਸ ਕਾਰਪੋਰੇਸ਼ਨ ਸੀ ਜਿਹਦਾ ਹਰ ਪਿੰਡ ਪਿੰਡ ਦੇ ਵਿੱਚ ਜਿਹੜਾ ਹੈ ਪ੍ਰਚਾਰ ਪ੍ਰਸਾਰ ਜਿਹੜਾ ਉਹ ਹੈਗਾ ਔਰ ਲੇਡੀਜ਼ ਨੂੰ ਬੜੇ ਸੌਖੇ ਤਰੀਕੇ ਨਾਲ ਜਿਹੜਾ ਹੈ ਆਪਣਾ ਰੋਜੀ ਰੋਟੀ ਕਮਾਉਣ ਦੇ ਲਈ ਜਿਹੜਾ ਸੀ ਉਹ ਇੱਕ ਆਸਾਨੀ ਨਾਲ ਮਾਧਿਅਮ ਮਿਲ ਸਕਦਾ ਸੀ।
ਜੀ ਜੀ। ਜੀ ਜੀ। ਮੈਡਮ ਪ੍ਰਵੀਨ ਜੀ, ਤੁਸੀਂ ਇਹ ਦੱਸੋ ਕਿ ਇਸ ਯੋਜਨਾ ਦੇ ਵਿੱਚ ਐਂਟਰੀ ਕਿਵੇਂ ਲੈਣੀ ਹੈ, ਉਹ ਜੇ ਸੱਤ ਹਜ਼ਾਰ ਰੁਪਏ ਮਿਲਣਾ ਹੈ ਤੇ ਉਹ ਕਿੰਨਾ ਸ਼ਰਤਾਂ ਦੇ ਨਾਲ ਮਿਲਣਾ ਹੈ, ਔਰ ਕੋਈ ਲੇਡੀ ਜਿਹੜੀ ਆ ਕਿੰਨੀ ਉਮਰ ਦੀ, ਕਿੰਨੀ ਕੁਆਲੀਫਿਕੇਸ਼ਨ ਦੇ ਨਾਲ ਇਸ ਯੋਜਨਾ ਦੇ ਤਹਿਤ ਲਾਭ ਲੈ ਸਕਦੀ ਹੈ?
ਬਿਲਕੁਲ ਬਿਲਕੁਲ। ਮੈਂ ਪਹਿਲੇ ਜਿਹੜਾ ਪ੍ਰਧਾਨ ਮੰਤਰੀ ਜੀ ਦਾ ਸੁਣਿਆ, ਉਹ ਤੋਂ ਮੈਂ ਇੱਕ ਲਫ਼ਜ਼ ਬੋਲਣਾ ਚਾਹਾਂਗੀ। ਕਹਿੰਦੇ, "फूल से फौलाद बन चुकी हैं बेटियां, घर में नन्ही परी है, सरहदों पे पहरेदार है बेटी।"
ਜੀ ਜੀ
ਅੱਜ ਕੋਈ ਖੇਤਰ ਨਹੀਂ ਹੈ ਜਿਹਦੇ 'ਚ ਔਰਤ ਜਿਹੜੀ ਹੈ ਸਬਲ ਸਿੱਧ ਨਹੀਂ ਹੋ ਰਹੀ।
ਠੀਕ ਹੈ।
ਕਿਤੇ ਨਾ ਕਿਤੇ ਜੇ ਰਿਹਾ ਤੇ ਅਪਰਚੁਨਿਟੀ ਦੀ ਕਮੀ ਰਹੀ।
ਜੀ ਜੀ
ਜਿਹੜੀ ਇਹ ਸਖੀ ਜੀਵਨ ਬੀਮਾ ਯੋਜਨਾ ਹੈ, ਇਹਦੇ ਵਿੱਚ ਮਿਨੀਮਮ ਜੋ ਹੈ ਉਹਦੀ ਆਪਣੀ ਏਜ ਅਠਾਰਾਂ ਨਹੀਂ ਹੋਣੀ ਚਾਹੀਦੀ, ਅਠਾਰਾਂ ਸਾਲ।
ਜੀ। ਹੂੰ ਅਠਾਰਾਂ ਸਾਲ ਹੋਣ, ਠੀਕ ਹੈ ਜੀ।
ਅਠਾਰਾਂ ਸਾਲ ਤੋਂ ਸੱਤਰ ਸਾਲ ਦੀ ਔਰਤ ਕੋਈ ਵੀ ਇਸ ਕੰਮ ਦੇ ਵਿੱਚ ਹਿੱਸਾ ਲੈ ਸਕਦੀ, ਔਰ ਉਸ ਦੀ ਨਾਲ ਮਿਨੀਮਮ ਕੁਆਲੀਫਿਕੇਸ਼ਨ ਜਿਹੜੀ ਹੈ ਉਹ ਟੈਂਥ ਹੋਣੀ ਚਾਹੀਦੀ ਹੈ, ਦਸਵੀਂ ਹੋਣੀ ਚਾਹੀਦੀ।
ਅੱਛਾ ਜੀ ਜੀ। ਅੱਛਾ ਜੀ।
ਜਿਹੜਾ ਵੀ ਦਸਵੀਂ ਪਾਸ ਹੈ ਉਹ ਇਸ ਦਾ ਹਿੱਸਾ ਬਣ ਸਕਦਾ।
ਜੀ ਜੀ ਵਿਕਰਾਂਤ ਜੀ, ਤੁਸੀਂ ਇਹ ਦੱਸੋ ਕਿ ਇਹਦੇ ਵਿੱਚ ਕੰਮ ਕੀ ਕਰਨਾ ਹੋਏਗਾ?
ਬੇਸਿਕਲੀ ਕੀ ਹੈ ਕਿ ਜਿਹੜਾ ਇਹਨਾਂ ਨੇ ਮਿਨੀਮਮ ਕੁਆਲੀਫਿਕੇਸ਼ਨ ਰੱਖੀ ਹੈ ਟੈਂਥ, ਉਹਨਾਂ ਲਈ ਹੈ ਕਿ ਵੀ ਜਿਹੜੇ ਇਹਦੇ ਫਾਰਮ ਹੈ ਉਹਨੂੰ ਉਹ ਪ੍ਰੋਪਰਲੀ ਜਿਹੜਾ ਹੈ ਮੇਨਟੇਨ ਕਰ ਸਕਣ, ਤਾਂ ਕਿ ਜਦੋਂ ਕਿਸੇ ਵੀ ਬੰਦੇ ਨੇ ਇਹਦੇ ਨਾਲ ਜੁੜਨਾ, ਉਹਦਾ ਲਾਈਫ ਟਾਈਮ ਦਾ ਜਿਹੜਾ ਪੈਸਾ ਹੈ, ਉਹਦੀ ਲਾਈਫ ਟਾਈਮ ਦੀਆਂ ਖੁਸ਼ੀਆਂ ਜਿਹੜੀਆਂ ਨੇ ਉਹ ਇਹਦੇ ਨਾਲ ਜੁੜਨੀਆਂ ਨੇ।
ਜੀ ਜੀ ਭਰ ਸਕਣ, ਠੀਕ ਹੈ ਜੀ। ਜੀ ਜੀ ਮਤਲਬ ਬੀਮਾ ਸਖੀ ਯੋਜਨਾ ਦੇ ਤਹਿਤ ਜਿਹੜੀ ਵੀ ਸਾਡੀ ਬੇਟੀ ਜਾਂ ਭੈਣ ਔਰਤ ਜਿਹੜੀ ਵੀ ਕੰਮ ਕਰੇਗੀ, ਉਹਨੂੰ ਜਿਹੜੀਆਂ ਲਾਈਫ ਇੰਸ਼ੋਰੈਂਸ ਕਾਰਪੋਰੇਸ਼ਨ ਦੀਆਂ ਪਾਲਿਸੀਜ਼ ਚੱਲ ਰਹੀਆਂ ਨੇ, ਉਹਦਾ ਮਤਲਬ ਉਹ ਪਾਲਿਸੀਜ਼ ਲੋਕਾਂ ਦੀਆਂ ਕਰਨੀਆਂ ਨੇ, ਫਿਰ ਉਹਨਾਂ ਦੇ ਫਾਰਮ ਭਰਨੇ ਨੇ, ਉਹਨਾਂ ਨੂੰ ਆਫਿਸ ਤੱਕ ਲੈ ਕੇ ਆਉਣਾ, ਇਹੀ ਸਾਰਾ ਕੰਮ ਕਰਨਾ ਪਏਗਾ ਜੀ।
ਜੀ ਜੀ ਨਹੀਂ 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 ਇਸ ਨਹੀਂ ਨਹੀਂ ਇਹਦੇ ਵਿੱਚ ਕੀ ਹੈ ਕਿ ਉਹਨਾਂ ਨੇ ਉਹਨਾਂ ਨੂੰ ਸਿਰਫ ਇੱਕ ਜਿਹੜਾ ਇਹਨਾਂ ਪਲਾਨਸ ਦੇ ਬਾਰੇ ਐਜੂਕੇਟ ਕਰਨਾ, ਐਜੂਕੇਟ ਕਰਨਾ, ਔਰ ਉਹਦੇ ਵਿੱਚ ਜੇ ਅਗਰ ਕੋਈ ਬੰਦਾ ਮੰਨਦਾ ਤੇ ਉਹਨੂੰ ਕਿਤੇ ਵੀ ਦਫ਼ਤਰ ਜਾਣ ਦੀ ਲੋੜ ਨਹੀਂ ਜਾਂ ਕੁਝ ਨਹੀਂ ਹੈ।
ਪਲਾਨਸ ਦੇ ਬਾਰੇ ਐਜੂਕੇਟ ਕਰਨਾ ਜੀ, ਠੀਕ ਹੈ।
ਸਾਡਾ ਉਹਦੇ ਵਿੱਚ ਹੀ ਇੱਕ ਐਪ ਹੈਗੀ ਹੈ ਐਲ I C ਦੀ, ਉਹ ਆਨੰਦਾ ਉਹਨੂੰ ਐਪ ਕਹਿੰਦੇ ਨੇ।
ਅੱਛਾ ਜੀ। ਅੱਛਾ ਜੀ।
ਉਹਦੇ ਵਿੱਚ ਕੀ ਹੈ ਕਿ ਉਹ ਆਨਲਾਈਨ ਹੀ ਬੱਚਾ ਉੱਥੇ ਬੈਠ ਕੇ ਕਰ ਸਕਦਾ। ਹੁਣ ਲੇਡੀਜ਼ ਜਿਹੜੀਆਂ ਹੈਗੀਆਂ ਨੇ, ਟੈਂਥ ਹੈ, ਉਸ ਤੋਂ ਬਾਅਦ ਕੰਪਿਊਟਰ ਦਾ ਉਹਨਾਂ ਨੂੰ ਜੇ ਨੌਲੇਜ ਹੈਗੀ ਹੈ ਤੇ ਉਹ ਉਸ ਐਪ ਦੇ ਉੱਤੇ ਬੈਠ ਕੇ ਉਸੇ ਵੇਲੇ ਉਹਨਾਂ ਦੇ ਜਿਹੜੇ ਪਰਟੀਕੂਲਰ ਭਰ ਲੈਣਗੇ।
ਜੀ, ਹਾਂ, ਨੌਲੇਜ, ਹਾਂ ਜੀ ਜੀ ਜੀ
ਉਹਦੇ ਵਿੱਚ ਕੋਈ ਵੀ ਚੀਜ਼ ਜਿਹੜੀ ਹੈ ਰਿਟਨ ਸ਼ੇਪ ਦੇ ਵਿੱਚ ਨਹੀਂ ਹੋਏਗੀ, ਸਭ ਟੈਬ ਦੇ ਵਿੱਚ ਹੋ ਜਾਏਗਾ।
ਜੀ ਸਭ ਕੁਝ ਟੈਬ ਦੇ ਉੱਪਰ ਹੀ ਹੋ, ਠੀਕ।
ਔਰ ਇਹ ਨਹੀਂ ਹੈ ਕਿ ਉਹ ਮਤਲਬ ਪਰਟੀਕੂਲਰ ਕੋਈ ਜਿਹੜਾ ਹੈਗਾ ਕਿ ਇਹ ਇਸ ਫ੍ਰੀਕੁਐਂਸੀ ਦਾ ਚਾਹੀਦਾ ਜਾਂ ਕੁਛ, ਆਮ ਮੋਬਾਈਲ ਦੇ ਵਿੱਚ ਵੀ ਉਹ ਐਪ ਜਿਹੜਾ ਹੈ ਲੋਡ ਹੋ ਜਾਂਦਾ, ਸਧਾਰਨ ਮੋਬਾਈਲ ਦੇ ਵਿੱਚ ਹੀ ਉਹ ਸਾਰੇ ਪਰਟੀਕੂਲਰ ਉਹਦੇ 'ਚ ਨੋਟ ਕਰਨਗੇ।
ਹੂੰ ਸਧਾਰਨ ਮੋਬਾਈਲ ਦੇ ਵਿੱਚ ਹੀ ਜੀ, ਠੀਕ ਹੈ।
ਆਧਾਰ ਕਾਰਡ ਤੋਂ ਉਹਨਾਂ ਦੇ ਜਿਹੜੇ ਸਾਰੇ ਜਿਹੜੇ ਪਰਟੀਕੂਲਰਸ ਨੇ ਜਿਹੜੇ ਕਲਾਇੰਟ ਆ
ਅਪਲੋਡ ਹੋਣਗੇ,
ਅਪਲੋਡ ਹੋਣ।
ਅਪਲੋਡ ਹੋ ਜਾਣਗੇ ਆਪਣੇ ਆਪ।
ਜੀ, ਠੀਕ ਹੈ
ਉਹਨੂੰ ਜਿਹੜਾ ਉਸੇ ਵੇਲੇ ਪਾਲਿਸੀ ਨੰਬਰ ਵੀ ਲੱਗ ਜਾਏਗਾ ਔਰ ਉਹ ਜਿਹੜਾ ਕਲਾਇੰਟ ਆ ਉਹਨੂੰ ਵੀ ਸਾਰਾ ਪਤਾ ਲੱਗ ਜਾਏਗਾ ਵੀ ਮੈਨੂੰ ਇਸ ਪਾਲਿਸੀ ਦੇ ਅੰਡਰ ਕੀ ਮਿਲਣਾ, ਕੀ ਮੇਰਾ ਹੈਗਾ।
ਠੀਕ ਹੈ। ਠੀਕ ਹੈ
ਉਹ ਸਾਰੀਆਂ ਜਿਹੜਾ ਨਾ ਕ੍ਰਿਸਟਲ ਕਲੀਅਰ ਹੈ।
ਜੀ।
ਇਹਦੇ ਵਿੱਚ ਜਿਹੜੀ ਫਰਾਡ ਦੀ ਜਿਹੜੀ ਆਮੂਮਨ ਕੀ ਹੁੰਦਾ ਸੀਗਾ ਕਿ ਕੁਝ ਕੰਪਨੀਆਂ ਆਈਆਂ ਸੀਗੀਆਂ ਕਿ ਉਹ ਲੇਡੀਜ਼ ਨੂੰ ਅੱਗੇ ਕਰਕੇ ਜਾਂ ਕਿਸੇ ਅਫਸਰ ਦੀ ਜਾਂ ਬੀਵੀ ਨੂੰ ਅੱਗੇ ਕਰਕੇ ਜਾਂ ਕਿਸੇ ਨੂੰ ਕਰਕੇ ਕਰਦੇ ਸੀਗੇ।
ਸੰਭਾਵਨਾ ਜਿਹੜੀ ਉਹ ਵੀ ਖਤਮ ਹੈ ਜੀ ਜੀ।
ਉਹ ਨਾਲ ਕੀ ਸੀ, ਉਹਨਾਂ ਦਾ ਮਕਸਦ ਸੀਗਾ ਪੈਸਾ ਕਮਾਉਣਾ।
ਪੈਸਾ ਕਮਾਉਣਾ
ਇਹਨਾਂ ਦੇ ਵਿੱਚ ਕੀ ਸੀਗਾ ਕਿ ਐਲ I C ਨੇ ਇਹਨੂੰ ਅਡਾਪਟ ਇਸ ਤਰੀਕੇ ਨਾਲ ਕੀਤਾ ਕਿ ਅਸੀਂ ਆਪਣੇ ਜਿਹੜੇ ਪਰਿਵਾਰ ਦੀਆਂ ਜਿਹੜੀਆਂ ਲੜਕੀਆਂ ਨੇ, ਨਾਰੀਆਂ ਜਿਹੜੀ ਹੈਗੀ ਆ, ਉਹਨੂੰ ਸਸ਼ਕਤ ਔਰ ਸਮਰਥਵਾਨ ਬਣਾਈਏ।
ਜੀ ਜੀ
ਉਹਦੇ ਲਈ ਇਹਨਾਂ ਨੇ ਇਹ ਸਾਰਾ ਜਿਹੜਾ ਹੈ ਇਨੀਸ਼ੀਏਟਿਵ ਲਿੱਤਾ। ਔਰ ਇਹਦੇ ਵਿੱਚ ਸਭ ਕੁਝ ਜਿਹੜਾ ਹੈ ਕ੍ਰਿਸਟਲ ਕਲੀਅਰ ਹੋਏਗਾ ਔਰ ਕੋਈ ਵੀ ਪੇਮੈਂਟ ਜਿਹੜੀ ਹੈ ਇਨ ਕੈਸ਼ ਜਿਹੜੀ ਆ ਉਹ ਨਹੀਂ ਦਿੱਤੀ ਜਾਏਗੀ, ਸਾਰੀ ਸਾਰੀ ਆਨਲਾਈਨ ਡਿਜੀਟਲ ਮੋਡ ਦੇ ਵਿੱਚ ਹੈਗੀ ਹੈ।
ਜੀ। ਓਕੇ,
ਮਤਲਬ ਉਹਦੇ ਨਾਲ ਜਿਹੜੀ ਕੇਂਦਰ ਸਰਕਾਰ ਦੀ ਜਿਹੜੀ ਮੈਕਸਿਮਮ ਡਿਜੀਟਲ ਜਿਹੜੀਆਂ ਉਹ ਵੀ ਜਿਹੜਾ ਹੈ ਇਹਦੇ ਵਿੱਚ ਹੋਰ ਜ਼ਿਆਦਾ ਬੜਾਵਾ ਮਿਲੇਗਾ।
ਹਾਂ ਟ੍ਰਾਂਜੈਕਸ਼ਨਸ ਜਿਹੜੀਆਂ ਨੇ, ਜੀ ਜੀ।
ਇਸ ਕਰਕੇ ਜਿਹੜੀ ਇਹਦੇ 'ਚ ਕੋਈ ਵੀ ਜਿਹੜੀ ਫੇਕ ਜਾਂ ਕੋਈ ਚੀਜ਼ ਜਿਹੜੀ ਆ, ਉਹ ਨਹੀਂ ਹੋ ਸਕਦੀ।
ਇੱਕ ਜਿਹੜੀ ਸੱਤ ਹਜ਼ਾਰ ਰੁਪਏ ਸੈਲਰੀ ਹੈ, ਉਹ ਉਸ ਤੋਂ ਇਲਾਵਾ ਜਿਹੜਾ ਇਹ ਬਿਜ਼ਨਸ ਲੈ ਕੇ ਆਉਣਗੀਆਂ ਇਹ ਲੇਡੀਜ਼ ਜਾਂ ਫੀਮੇਲਸ ਜਿਹੜੀਆਂ ਨੇ, ਉਹਨਾਂ ਨੂੰ ਉਹਦੇ ਵਿੱਚ ਵੀ ਕੋਈ ਇਨਸੈਂਟਿਵ ਵਗੈਰਾ ਦਿੱਤਾ ਜਾਏਗਾ?
ਦੇਖੋ, ਜਿਸ ਤਰ੍ਹਾਂ ਹੁਣ ਸੱਤ ਹਜ਼ਾਰ ਰੁਪਇਆ ਜਿਹੜਾ ਹੈਗਾ, ਉਹ ਇਹਨਾਂ ਨੇ ਇੱਕ ਪਰ ਮੰਥ ਜਿਹੜਾ ਹੈ ਉਹ ਫਿਕਸ ਕਰ ਦਿੱਤਾ।
ਫਿਕਸ ਕਰ ਦਿੱਤਾ।
ਤਾਂ ਕਿ ਬੱਚੇ ਨੂੰ ਇਹ ਹੋਵੇ ਕਿ ਵੀ ਮੈਂ ਕੋਈ ਕੰਮ ਕਰ ਰਹੀ ਹਾਂ ਤੇ ਮੇਰੇ ਘਰ ਦੇ ਵਿੱਚ ਜਿਹੜਾ ਹੈ ਮੇਰੀ ਜਿਹੜਾ ਰਸੋਈ ਦਾ ਖਰਚਾ ਕਮ ਸੇ ਕਮ ਨਿਕਲ ਜਾਏਗਾ।
ਜੀ। ਜੀ ਜੀ ਜੀ।
ਦੂਸਰਾ ਹੈ ਕਿ ਵੀ ਮੈਂ ਉਹਨੂੰ ਜਿਹੜਾ ਹੈ ਉਹਦੇ ਲਈ ਕਰਨਾ ਕੀ ਹੈ, ਉਹਦੇ ਲਈ ਉਹਨਾਂ ਨੇ ਦੱਸ ਦਿੱਤਾ ਕਿ ਵੀ ਇਹ 'ਚ ਤੁਸੀਂ ਜਿਹੜਾ ਹੈ ਬੜੇ ਇੱਕ ਦੋ ਬੀਮੇ ਕਰਨੇ ਨੇ ਸਾਰੇ ਮਹੀਨੇ ਦੇ ਵਿੱਚ।
ਮਹੀਨੇ ਦੇ ਵਿੱਚ।
ਔਰ ਦੋ ਬੀਮੇ ਕਰਨਾ ਕੋਈ ਬਹੁਤ ਮੁਸ਼ਕਿਲ ਨਹੀਂ ਹੈ, ਬਸ਼ਰਤੇ ਕਿ ਤੁਸੀਂ ਉਹਨੂੰ ਸਿੰਸੈਰਿਟੀ ਨਾਲ ਕਰ ਰਹੇ ਹੋ।
ਮੁਸ਼ਕਿਲ। ਜੀ।
ਅੱਛਾ।
ਮੈਡਮ, ਅ, ਮੈਂ ਤੁਹਾਡੇ ਨਾਲ ਬਾਅਦ 'ਚ ਇਸ ਵਿਸ਼ੇ ਤੇ ਦੁਬਾਰਾ ਗੱਲ ਕਰਾਂਗਾ।
ਜੀ ਸਰ।
ਮੈਮ, ਤੁਹਾਨੂੰ ਕੀ ਲੱਗਦਾ ਹੈ ਕਿ ਇਸ ਤਰ੍ਹਾਂ ਦੀ ਯੋਜਨਾ ਲਾਗੂ ਹੋਣ ਦੇ ਨਾਲ ਸਮਾਜ ਦੇ ਵਿੱਚ ਮਹਿਲਾਵਾਂ ਦੇ ਜੀਵਨ ਦੇ ਵਿੱਚ ਕੀ ਫਰਕ ਪਏਗਾ?
ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਸਭ ਤੋਂ ਜਿਹੜੀ ਲੋਕਾਂ ਲੇਡੀਜ਼ ਦੀ ਜ਼ਰੂਰਤ ਹੈ, ਉਹ ਆਰਥਿਕ ਸਮੱਸਿਆ ਹੁੰਦੀ।
ਠੀਕ ਹੈ ਜੀ।
ਜੇ ਘਰੇਲੂ ਹਿੰਸਾ ਹੁੰਦੀ ਹੈ ਤੇ ਉਹ ਵੀ ਆਰਥਿਕ ਕਾਰਨਾਂ ਕਰਕੇ ਹੁੰਦੀ ਹੈ, ਕਿਉਂਕਿ ਬਹੁਤ ਵਾਰੇ ਘਰਾਂ ਦੇ ਵਿੱਚ ਕੋਈ ਆਦਮੀ ਐਡਿਕਟਡ ਹੈ ਤਾਂ ਉਹ ਪੈਸੇ ਪੂਰੇ ਨਹੀਂ ਦੇ ਸਕਦਾ।
ਜੀ। ਜੀ। ਜੀ।
ਕਈ ਵਾਰੀ ਈਵਨ ਉਹਨਾਂ ਨੂੰ ਆਪਣੇ ਬੱਚਿਆਂ ਨੂੰ ਵੀ ਸਕੂਲਾਂ ਤੋਂ ਉਠਾਉਣਾ ਪੈਂਦਾ।
ਠੀਕ।
ਕਈ ਵਾਰੀ ਸਕੂਲਾਂ ਤੋਂ ਸੁਨੇਹੇ ਆਉਂਦੇ ਕਿ ਤੁਹਾਡਾ ਬੱਚਾ ਫੀਸ ਨਹੀਂ ਲੈ ਕੇ ਆ ਰਿਹਾ, ਤੇ ਬਹੁਤ ਸਾਰੀਆਂ ਸਮੱਸਿਆ ਦਾ ਹੱਲ ਉਹਦੇ ਵਿੱਚ ਮੈਨੂੰ ਲੱਗਦਾ ਹੈ ਇਹ ਬੀਮਾ ਸਖੀ ਯੋਜਨਾ ਚੋਂ ਬਹੁਤ ਸਾਰਾ ਹੱਲ ਸਾਨੂੰ ਜ਼ਰੂਰ ਮਿਲੇਗਾ, ਕਿਉਂਕਿ ਉਹਦੇ ਨਾਲ ਸਬਲ ਹੋਣਗੀਆਂ, ਉਹ ਸੁਦ੍ਰਿੜ ਹੋਣਗੀਆਂ, ਸਸ਼ਕਤ ਹੋਣਗੀਆਂ, ਤੇ ਉਹ ਜਦੋਂ ਕੰਮ ਕਰਨਗੀਆਂ ਤਾਂ ਉਹਨਾਂ ਦਾ ਕੌਨਫੀਡੈਂਸ ਵਧੇਗਾ।
ਜੀ।
ਸਭ ਤੋਂ ਜ਼ਿਆਦਾ ਔਰਤ ਵਾਸਤੇ ਵਿਸ਼ਵਾਸ ਜ਼ਰੂਰੀ ਹੈ ਔਰ ਉਸ ਤੋਂ ਵੀ ਜ਼ਿਆਦਾ ਉਹਦੇ ਆਤਮ ਵਿਸ਼ਵਾਸ ਜ਼ਰੂਰੀ ਹੈ।
ਜੀ। ਜੀ।
ਜਦੋਂ ਉਹਦੇ ਚ ਆਤਮ ਵਿਸ਼ਵਾਸ ਪੈਦਾ ਹੋਏਗਾ, ਜਦੋਂ ਅਰਨ ਕਰੇਗੀ, ਤੇ ਉਹਦੇ ਚ ਨੈਚੁਰਲੀ ਉਹ ਆਪਣੇ ਆਪ ਨੂੰ ਇੱਕ ਸਸ਼ਕਤ ਸਮਝੇਗੀ ਕਿ ਮੈਂ ਹੁਣ ਛੋਟੇ ਛੋਟੇ ਖਰਚੇ ਜਿਹੜੇ ਆ ਉਹ ਖੁਦ ਕਰ ਸਕਦੀ।
ਜੀ।
ਮੈਂ ਇੱਕ ਗੱਲ ਇਹਦੇ 'ਚ ਐਡ ਕਰਨਾ ਚਾਹਾਂਗਾ।
ਜੀ। ਜੀ ਜੀ।
ਜਿਸ ਤਰ੍ਹਾਂ ਨੇ ਕਿਹਾ ਕਿ ਵੀ ਪੜ੍ਹੀ ਲਿਖੀ ਹੈ ਔਰ ਸਸ਼ਕਤ ਹੋ ਜਾਂਦੀ ਹੈ। ਅ, ਪਿਛਲੇ ਕੋਈ ਦਸ ਬਾਰਾਂ ਸਾਲ ਪਹਿਲੇ ਦੀ ਗੱਲ ਹੈ, ਇੱਕ ਕਾਲਜ ਦੇ ਵਿੱਚ ਪ੍ਰੋਫੈਸਰ ਸੀਗੇ, ਉਹਨਾਂ ਨਾਲ ਇੰਸ਼ੋਰੈਂਸ ਦੇ ਬਾਰੇ ਗੱਲ ਕੀਤੀ।
ਜੀ।
ਉਹ ਕਹਿੰਦੇ, ਮੈਂ ਹਸਬੰਡ ਨੂੰ ਪੁੱਛ ਕੇ ਦੱਸਾਂਗੀ।
ਠੀਕ ਹੈ।
ਅਸੀਂ ਕਿਹਾ ਠੀਕ ਹੈ। ਨੈਕਸਟ ਡੇ, ਦੋ ਤਿੰਨ ਦਿਨ ਬਾਅਦ ਦੁਬਾਰਾ ਗੱਲ ਹੋਈ, ਹਾਂਜੀ, ਇੱਕ ਗੱਲ ਹੋਈ ਕਿ ਹਾਂ, ਮੇਰੀ ਇੰਸ਼ੋਰੈਂਸ ਹੋਈ ਹੋਈ ਹੈ। ਔਰ ਮਜ਼ੇਦਾਰ ਗੱਲ ਇਹ ਹੈ ਕਿ ਉਸ ਲੇਡੀ ਦੀ ਉਸ ਵੇਲੇ ਤਨਖਾਹ ਜਿਹੜੀ ਹੈ ਸੱਠ ਹਜ਼ਾਰ ਦੇ ਆਸ-ਪਾਸ ਸੀਗੀ।
ਜੀ। ਜੀ।
ਉਹਦੀ ਇੰਸ਼ੋਰੈਂਸ ਸੀਗੀ ਪੰਜ ਹਜ਼ਾਰ ਰੁਪਏ ਦੀ।
ਜੀ।
ਅਸੀਂ ਉਹਨੂੰ ਕਿਹਾ ਕਿ ਮੈਡਮ, ਜੇ ਪੰਜ ਹਜ਼ਾਰ ਦੀ ਜਿਹੜੀ ਇੰਸ਼ੋਰੈਂਸ ਹੈ ਜਾਂ ਦਸ ਹਜ਼ਾਰ ਦੀ ਜਿਹੜੀ ਇੰਸ਼ੋਰੈਂਸ ਹੈ, ਇਹਦੇ ਵਿੱਚ ਲੱਖ ਜਾਂ ਡੇਢ ਲੱਖ ਦਾ ਰਿਸਕ ਕਵਰ ਹੈ।
ਜੀ। ਜੀ।
ਇਹਦੇ ਨਾਲ ਤੁਹਾਡਾ ਤਾਂ ਇੱਕ ਮਹੀਨੇ ਦਾ ਗੁਜ਼ਾਰਾ ਨਹੀਂ ਹੋਣਾ।
ਬਿਲਕੁਲ ਬਿਲਕੁਲ।
ਕੱਲ ਨੂੰ ਕੋਈ ਇਦਾਂ ਦੀ ਹੋ ਜਾਵੇ ਤੇ ਉਹਦੇ 'ਚ ਅਸੀਂ ਖੜੇ ਕਿੱਥੇ ਹਾਂ? ਉਹ ਨਹੀਂ, ਉਹ ਤੇ ਮੇਰੇ ਹਸਬੰਡ ਹੀ ਸਾਰਾ ਡਿਸਾਈਡ ਕਰਦੇ ਨੇ।
ਜੀ।
ਇਸ ਦੇ ਨਾਲ ਕੀ ਹੋਏਗਾ ਕਿ ਲੇਡੀਜ਼ ਲੇਡੀਜ਼ ਦੇ ਨਾਲ ਗੱਲ ਕਰ ਲੈਣਗੀਆਂ ਔਰ ਖੁੱਲ੍ਹ ਕੇ ਗੱਲ ਕਰ ਸਕਦੀਆਂ ਨੇ, ਇੱਕ ਦੂਜੇ ਨੂੰ ਸਮਝਾ ਸਕਦੀਆਂ ਨੇ।
ਜੀ।
ਕਈ ਵਾਰੀ ਕੀ ਹੁੰਦਾ ਕਿ ਲੇਡੀਜ਼ ਜਿਹੜੀਆਂ ਨੇ, ਉਹ ਕਹਿੰਦੀ ਮੈਂ ਆਪਣੇ ਘਰ ਦਾ ਭੇਤ ਕਿਉਂ ਦਿਆਂ?
ਜੀ।
ਪਰ ਬੀਇੰਗ ਲੇਡੀ ਜੇ ਸਖੀ ਇਸੇ ਕਰਕੇ ਨਾਮ ਦਿੱਤਾ ਗਿਆ ਕਿ ਉਹਨੂੰ ਇੱਕ ਫਰੈਂਡ ਦੇ ਤੌਰ ਦੇ ਉੱਤੇ ਔਰ ਗਾਈਡ ਕਰੇਗੀ।
ਸਖੀ, ਬਿਲਕੁਲ,
ਉਹਦੇ ਲਈ ਇਹ ਨਹੀਂ ਹੈ ਕਿ ਵੀ ਉਹ ਐਡਵਾਈਜ਼ਰ ਸ਼ਬਦ ਦੇ ਲਈ ਯੂਜ਼ ਨਹੀਂ ਕੀਤਾ।
ਉਹ ਫਰੈਂਡਲੀ ਕਨਵਿੰਸ ਕਰ ਸਕੇਗੀ।
ਫਰੈਂਡਲੀ ਹੈ, ਕਨਵਿੰਸ ਕਰੇਗੀ ਕਿ ਵੀ ਹਾਂਜੀ, ਆਹ ਜਿਹੜੀ ਚੀਜ਼ ਹੈ ਇਹ ਪਲੱਸ ਤੁਹਾਡੇ ਲਈ ਫਾਇਦੇਮੰਦ ਹੈ, ਇਹ ਤੁਹਾਡੇ ਬੱਚਿਆਂ ਲਈ ਹੈ, ਤੁਹਾਡੀ ਫੈਮਿਲੀ ਦੇ ਇਸ ਕੰਮ ਆਏਗੀ। ਉਹ ਪਾਰਟਿਕੂਲਰਲੀ ਹਰ ਚੀਜ਼ ਦੇ ਸ਼ੇਅਰ ਕਰ ਸਕਦੇ। ਮੇਲ ਜਿਹੜੇ ਹੈਗੇ, ਕਈ ਵਾਰੀ ਉਹਨਾਂ ਨਾਲ ਕੋਈ ਚੀਜ਼ ਸ਼ੇਅਰਿੰਗ ਨਹੀਂ ਹੁੰਦੀ ਆਰਥਿਕ ਤੌਰ ਤੇ ਖਾਸ ਕਰਕੇ।
ਜੀ। ਆਰਥਿਕ ਤੌਰ ਤੇ। ਜੀ ਮੈਡਮ, ਤੁਸੀਂ ਇਹ ਦੱਸੋ ਕਿ ਤੁਸੀਂ ਅ, ਪਿਛਲੇ ਲੰਬੇ ਸਮੇਂ ਤੋਂ ਵਿਸ਼ੇਸ਼ ਕਰ ਮਹਿਲਾਵਾਂ ਦੇ ਮਸਲਿਆਂ ਦੇ ਨਾਲ ਜੂਝਦੇ ਰਹੇ ਹੋ, ਮਹਿਲਾਵਾਂ ਨੂੰ ਹੱਕ ਦਿਲਾਉਣ ਲਈ ਸੰਘਰਸ਼ ਵੀ ਕਰਦੇ ਰਹੇ ਹੋ। ਤੁਸੀਂ ਇੱਕ ਗੱਲ ਕੀਤੀ ਕਿ ਅਤਿਆਚਾਰ ਜਿਹੜੇ ਹੁੰਦੇ ਨੇ ਔਰਤਾਂ ਦੇ ਨਾਲ, ਉਹ ਬੇਸਿਕਲੀ ਉਹਨਾਂ ਦਾ ਮੂਲ ਵਜ੍ਹਾ ਇਹ ਹੁੰਦੀ ਹੈ ਕਿ ਜਿਹੜਾ ਆਰਥਿਕ ਤੌਰ ਤੇ ਕਮਜ਼ੋਰ ਹੁੰਦਾ।
ਪੱਖ ਕਮਜ਼ੋਰ ਹੁੰਦਾ। ਬਿਲਕੁਲ ਬਿਲਕੁਲ।
ਤੁਹਾਨੂੰ ਕੀ ਲੱਗਦਾ ਹੈ ਕਿ ਕੰਮ ਕਰਨ ਦੇ ਨਾਲ ਇੱਕ ਥੋੜਾ ਜਿਹਾ ਜਦੋਂ ਅਰਨਿੰਗ ਸਟਾਰਟ ਹੋ ਜਾਏਗੀ, ਲੇਕਿਨ ਉਹ ਵੀ ਹੈ ਕਿ ਘਰ ਦੀ ਜ਼ਿੰਮੇਵਾਰੀ ਦੇ ਨਾਲ ਫਿਰ ਫੀਲਡ ਦੀ ਜ਼ਿੰਮੇਵਾਰੀ ਵੀ ਸੰਭਾਲਣੀ ਪਏਗੀ, ਤੁਸੀਂ ਨਹੀਂ ਸੋਚਦੇ ਕਿ ਇਹ ਇੱਕ ਬਹੁਤ ਵੱਡਾ ਚੈਲੰਜ ਹੈ ਲੇਡੀਜ਼ ਦੇ ਵਾਸਤੇ?
ਨਹੀਂ, ਇਹ ਚੈਲੰਜ ਠੀਕ ਹੈ, ਇੱਕ ਲਾਈਫ ਦਾ ਨਾਂ ਹੀ ਚੈਲੰਜ ਹੈ।
ਜੀ
ਜੇ ਚੈਲੰਜ ਨਾ ਹੋਣ ਤੇ ਲਾਈਫ ਦਾ ਆਨੰਦ ਹੀ ਨਹੀਂ ਹੈ।
ਜੀ।
ਜੇ ਉਹ ਇੰਨੀ ਆਪਣੇ ਚ ਕੈਪੇਬਲ ਹੈ ਕਿ ਘਰ ਦੇ ਕੰਮ ਨਿਪਟਾ ਕੇ ਕੁਝ ਟਾਈਮ ਇਹਦੇ ਵਾਸਤੇ ਕੱਢ ਸਕਦੀ ਹੈ, ਕੁਝ ਫਰੈਂਡਸ ਨੂੰ ਜਾ ਕੇ ਮਿਲ ਸਕਦੀ।
ਠੀਕ ਹੈ ਜੀ,
ਅੱਜ ਕੱਲ੍ਹ ਕਹਿਣਾ ਨਹੀਂ ਚਾਹੀਦਾ, ਮੈਂ ਇੱਕ ਦੱਸਦੀ, ਜਿੱਦਾਂ ਹੁਣ ਕਿੱਟੀ ਸਿਸਟਮ ਚੱਲਿਆ, ਤੁਸੀਂ ਉੱਥੇ ਮਿਲਦੇ ਹੋ, ਕੋਈ ਕਮਿਊਨਿਟੀ 'ਚ ਜਾ ਕੇ ਮਿਲਦੇ ਹੋ, ਕੋਈ ਫਰੈਂਡਸ ਨਾਲ ਬੈਠਦੇ ਹੋ, ਤੁਸੀਂ ਉਹਨਾਂ ਨੂੰ ਕਨਵਿੰਸ ਕਰ ਸਕਦੇ ਹੋ।
ਠੀਕ ਹੈ ਜੀ, ਜੀ ਜੀ ਜੀ।
ਤੇ ਉਹਦੇ ਨਾਲ ਕੀ ਹੋਏਗਾ ਕਿ ਔਰਤ ਵਾਸਤੇ ਬਹੁਤ ਸੌਖਾ ਜੀਵਨ ਹੋ ਜਾਏਗਾ। ਕਿਉਂਕਿ ਜਦੋਂ ਵੀ ਅਸੀਂ ਕੋਈ ਕੇਸ ਦੇਖਿਆ, ਸਭ ਤੋਂ ਵੱਡੀ ਸਮੱਸਿਆ ਆਰਥਿਕ ਸਮੱਸਿਆ ਆਈ, ਔਰ ਦੂਸਰਾ ਔਰਤ ਦਾ ਸਸ਼ਕਤ ਹੋਣ ਦਾ ਮਤਲਬ ਇੱਕ ਸਮਾਜ ਦਾ ਬੈਲੈਂਸ ਹੋਣਾ, ਔਰ ਉਹਦੇ ਨਾਲ ਮੈਂ ਸੋਚਦੀ ਹਾਂ ਕਿ ਆਦਮੀ ਦੀਆਂ ਵੀ ਕੁਝ ਜਿਹੜੀਆਂ ਜ਼ਿੰਮੇਵਾਰੀਆਂ ਘਟਣਗੀਆਂ, ਇਹ ਸ਼ੇਅਰ ਹੋ ਜਾਣਗੀਆਂ।
ਜੀ, ਜੀ, ਜੀ।
ਜੇ ਕੁਝ ਉਹ ਕੰਮ ਕਰੇਗੀ, ਇੱਕ ਤਾਂ ਉਹਨੂੰ ਪ੍ਰਾਊਡ ਫੀਲ ਹੋਏਗਾ ਆਪਣੇ ਆਪ ਤੇ ਕਿ ਮੈਂ ਵੀ ਕੁਝ ਕਰ ਰਹੀ ਹਾਂ।
ਜੀ।
ਦੂਸਰਾ ਉਹਦਾ ਪਰਿਵਾਰ ਵੀ ਥੋੜਾ ਜਿਹਾ ਉਸ ਨੂੰ ਮੰਨੇਗਾ ਕਿ ਸਾਡੀ ਮਾਂ ਵੀ ਅਰਨ ਕਰ ਰਹੀ ਹੈ, ਉਹਨੂੰ ਉਹਨਾਂ 'ਚ ਫੀਲਿੰਗ ਚੇਂਜ ਹੋਏਗੀ ਤੇ ਇਹਦੇ ਨਾਲ ਸਮਾਜ ਦੇ ਵਿੱਚ ਉਹਦੀ ਇੱਕ ਜਗ੍ਹਾ ਬਣੇਗੀ।
ਅਰਨ ਕਰ ਰਹੀ ਹੈ ਜੀ,
ਜੇ ਉਹਦੀ ਇੱਕ ਆਇਡੈਂਟੀਟੀ ਹੋਏਗੀ ਜਿਹੜੀ ਹਮੇਸ਼ਾ ਔਰਤ ਚਾਹੁੰਦੀ ਰਹਿੰਦੀ ਹੈ ਪਰ ਉਹਨੂੰ ਮਿਲਦੀ ਨਹੀਂ।
ਮਿਲਦੀ ਨਹੀਂ। ਵਿਕਰਾਂਤ ਜੀ, ਹੁਣ ਤੱਕ ਵੀ ਐਲ I C ਦੇ ਵਿੱਚ ਮਹਿਲਾਵਾਂ ਜਿਹੜੀਆਂ ਨੇ ਉਹ ਕੰਮ ਕਰਦੀਆਂ ਰਹੀਆਂ ਨੇ, ਲੇਕਿਨ ਬੀਮਾ ਸਖੀ ਯੋਜਨਾ ਦੇ ਵਿੱਚ ਕੰਮ ਕਰਨਾ ਜਾਂ ਏਜੰਟ ਦੇ ਤੌਰ ਦੇ ਵਿੱਚ ਕੰਮ ਕਰਨਾ, ਇਹਨਾਂ ਦੋਵਾਂ 'ਚ ਕੀ ਡਿਫਰੈਂਸ ਹੈ?
ਇਹਦਾ ਕਿ ਬੀਮਾ ਸਖੀ ਦੇ ਵਿੱਚ ਇੱਕ ਜਿਹੜਾ ਬੇਸਿਕ ਇਹ ਹੈ ਕਿ ਇਹ ਸਿਰਫ ਤੇ ਸਿਰਫ ਲੇਡੀਜ਼ ਦੇ ਲਈ ਹੈ।
ਠੀਕ ਹੈ।
ਕੈਰੀ ਏਜੰਟ ਸਾਡੇ ਪਹਿਲੇ ਵੀ ਹੁੰਦੇ ਸੀਗੇ, ਪਰ ਉਹਦੇ ਵਿੱਚ
ਠੀਕ ਹੈ
ਅੱਛਾ ਅੱਛਾ,
ਜਿਹੜੇ ਆ ਨੋਰਮਸ ਜਿਹੜੇ ਕਾਫੀ ਜ਼ਿਆਦਾ ਹੁੰਦੇ ਸੀ। ਉਹਦੇ 'ਚ ਜਿਸ ਤਰ੍ਹਾਂ ਜੇ ਇਹਦੇ 'ਚ ਦੋ ਕੇਸ ਨੇ ਮਿਨੀਮਮ ਕਰਨੇ, ਉਹਦੇ ਵਿੱਚ ਤਿੰਨ ਜਿਹੜੇ ਕੇਸ ਕਰਨੇ ਹੁੰਦੇ ਸੀਗੇ।
ਜੀ, ਹੂੰ
ਉਹਦੇ 'ਚ ਫਿਰ ਇੱਕ ਇਹ ਸੀਗਾ ਕਿ ਵੀ ਇੰਨੇ ਦਿਨ ਤੁਹਾਨੂੰ ਆਫਿਸ ਵੀ ਆਉਣਾ ਜ਼ਰੂਰੀ ਹੈ।
ਠੀਕ ਹੈ,
ਇਹਦੇ ਵਿੱਚ ਇਸ ਤਰੀਕੇ ਦੀ ਜਿਹੜੀ ਰਿਸਟ੍ਰਿਕਸ਼ਨ ਨਹੀਂ ਹੈਗੀਆਂ ਨੇ।
ਨਹੀਂ ਹੈਗੀ।
ਦੂਸਰਾ ਹੈ ਕਿ ਘਰ ਬੈਠੇ ਕੰਮ ਕਰ ਸਕਦੇ ਨੇ, ਉਹਦੇ ਵਿੱਚ ਘਰ ਬੈਠੇ ਕੰਮ ਨਹੀਂ ਸੀ ਹੈਗਾ।
ਯੈਸ,
ਹੁਣ ਹੌਲੀ ਹੌਲੀ ਉਹ ਚੇਂਜ ਆਈ ਹੈ ਉਹਦੇ 'ਚ, ਉਹਦੇ ਕਰਕੇ ਜਿਹੜਾ ਹੈ ਇਹਨਾਂ ਨੂੰ ਲੇਡੀਜ਼ ਨੂੰ ਬੈਨੀਫਿਟ ਮਿਲੇਗਾ।
ਅੱਛਾ ਜੀ
ਸਭ ਤੋਂ ਵੱਡਾ ਜਿਹੜਾ ਬੈਨੀਫਿਟ ਇਹ ਹੈ ਕਿ ਅਮੂਮਨ ਕੀ ਹੁੰਦਾ, ਕਿਸੇ ਵੀ ਪ੍ਰਾਈਵੇਟ ਸੈਕਟਰ ਦੇ ਵਿੱਚ ਜਦੋਂ ਨੌਕਰੀ ਕਰਨ ਜਾਂਦੇ ਆ, ਪੰਜ ਸੱਤ ਹਜ਼ਾਰ ਦਸ ਹਜ਼ਾਰ ਰੁਪਏ ਤੋਂ ਵੱਧ ਨੌ ਨਹੀਂ ਮਿਲਦਾ, ਔਰ ਉਹਦੇ ਵਿੱਚ ਮਿਨੀਮਮ ਕੁਆਲੀਫਿਕੇਸ਼ਨ ਵੀ ਗ੍ਰੈਜੂਏਸ਼ਨ ਜਾਂ ਉਸ ਤੋਂ ਵੱਧ ਮੰਗੀ ਜਾਂਦੀ ਹੈ।
ਜੀ, ਜੀ ਜੀ
ਇਹਦੇ ਵਿੱਚ ਉਹਨਾਂ ਨੇ ਰੱਖਿਆ ਕਿ ਵੀ ਜਿਹੜੀ ਇਹ ਲੇਡੀਜ਼ ਕਿਸੇ ਕਾਰਨ ਕਰਕੇ, ਪਰਿਵਾਰ ਦੇ ਬੰਧਨ ਕਰਕੇ ਜਾਂ ਕਿਸੇ ਕਰਕੇ ਨਹੀਂ ਕਰ ਪਾਈ, ਇਸ ਕਰਕੇ ਉਹਨਾਂ ਦੀ ਏਜ ਜਿਹੜੀ ਹੈ ਸੱਤਰ ਰੱਖੀ,
ਜੀ
ਸੱਤਰ ਰੱਖੀ।
ਓਕੇ,
ਤਾਂ ਕਿ ਉਹ ਜਿਹੜਾ ਮਤਲਬ ਜੇ ਮੰਨ ਲਓ ਕਿ ਵੀ ਕਿਸੇ ਦੇ ਬੱਚੇ ਵਿਆਹੇ ਗਏ ਨੇ, ਪੰਜਾਹ ਸੱਠ ਸਾਲ ਦੀ ਉਮਰ 'ਚ ਆ ਗਏ, ਉਹ ਕਹਿੰਦੇ ਹੁਣ ਮੈਂ ਕੀ ਕਰ ਸਕਦੀ ਹਾਂ।
ਬਿਲਕੁਲ।
ਉਸ ਕੰਪਲੈਕਸ ਨੂੰ ਕੱਢਣ ਦੇ ਲਈ ਐਲ I C ਨੇ ਸੋਚਿਆ ਔਰ ਸਰਕਾਰ ਦੇ ਨਾਲ ਉਹਨਾਂ ਕਰਕੇ ਉਹਨਾਂ ਨੇ ਕਿਹਾ ਠੀਕ ਹੈ, ਜਿਹੜਾ ਸੱਠ ਸਾਲ ਦਾ ਹੋ ਗਿਆ ਉਹਨੂੰ ਵੀ ਅਸੀਂ ਇੱਕ ਮੌਕਾ ਦਈਏ, ਉਹਦੇ ਜੀਣ ਦਾ ਇੱਕ ਨਵਾਂ ਰਸਤਾ ਮਿਲ ਜਾਏਗਾ ਉਹਨੂੰ।
ਹੂੰ ਜੀ,
ਹੁਣ ਜਿਹੜਾ ਸੱਠ ਸਾਲ ਦਾ ਜਿਹੜਾ ਲੇਡੀ ਹੈ, ਉਹਦਾ ਇੱਕ ਤੇ ਇੰਪੈਕਟ ਬਹੁਤ ਅੱਛਾ ਹੋਏਗਾ ਕਿ ਜਿਹੜੀ ਉਹ ਗੱਲ ਕਹੇਗੀ ਉਹਨੂੰ ਬੜਾ ਸੋਚ ਸਮਝ ਕੇ ਪਰਿਵਾਰ ਦੇ ਅਕੋਰਡਿੰਗਲੀ ਕਰਕੇ ਗੱਲ ਕਰੇਗੀ।
ਠੀਕ ਹੈ, ਠੀਕ ਹੈ ਜੀ ਜੀ ਜੀ
ਇੱਕ ਇਹ ਇੰਪੈਕਟ ਹੋ ਗਿਆ। ਦੂਸਰਾ ਇਹ ਹੈ ਕਿ ਵੀ ਜਿਹਨੂੰ ਵੀ ਉਹ ਸਮਝਾਏਗੀ ਉਹਨੂੰ ਇੱਕ ਮਤਲਬ ਮਿੱਤਰ, ਚੰਗੇ ਮਿੱਤਰ ਦੇ ਨਾਤੇ ਉਹਨੂੰ ਸਮਝਾਏਗੀ ਵੀ ਭਈ ਆਹ ਮੈਨੂੰ ਪ੍ਰੋਬਲਮ ਮੈਨੂੰ ਵੀ ਆਉਂਦੀਆਂ ਨੇ, ਇਹ ਨਾਲ ਤੇਰੀ ਇਹ ਪ੍ਰੋਬਲਮ ਨਹੀਂ ਆਏਗੀ, ਤੇਰੇ ਬੱਚਿਆਂ ਲਈ ਆ ਨਹੀਂ ਆਏਗੀ, ਇਹਦੇ ਵਿੱਚ ਇੰਨੇ ਕੁ ਪੈਸੇ ਤੂੰ ਸੇਵ ਕਰ ਲੈ।
ਜੀ ਠੀਕ ਹੈ
ਉਹਨਾਂ ਲਈ ਇੱਕ ਤੇ ਜਿਹੜੀ ਹੈ ਸਮਾਜ ਸਸ਼ਕਤ ਹੋਏਗਾ ਔਰ ਉਹਦਾ ਵੀ ਜਿਹੜੀ ਪਾਕਟ ਭਰੀ ਰਹੇਗੀ ਔਰ ਜਿਹਨੂੰ ਲਈ ਕਰ ਰਹੀ ਹੈ ਉਹਦਾ ਵੀ ਜਿਹੜਾ ਹੈ ਫਾਇਦਾ ਹੋਏਗਾ।
ਜੀ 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 ਜੀ
ਇਹ ਡਿਊਲ ਜਿਹੜਾ ਹੈ ਇਹਦੇ ਵਿੱਚ ਸਭ ਤੋਂ ਵੱਡਾ ਉਹ ਹੈਗਾ।
ਠੀਕ ਹੈ। ਪ੍ਰਵੀਨ ਜੀ, ਤੁਸੀਂ ਦੇਖਿਆ ਹੋਣਾ ਹੈ ਕਿ ਜੌਬਸ ਦੇ ਵਿੱਚ ਵੀ ਲੇਡੀਜ਼ ਦੇ ਨਾਲ ਕਈ ਵਾਰ ਸ਼ੋਸ਼ਣ ਹੋ ਜਾਂਦਾ ਹੈ ਟਾਰਗੇਟ ਦੇ ਨਾਮ ਦੇ ਉੱਤੇ।
ਜੀ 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 ਜੀ
ਉਹਨਾਂ ਨੂੰ ਸੈਲਰੀ ਨਹੀਂ ਮਿਲਣੀ ਕਿ ਤੁਸੀਂ ਟਾਰਗੇਟ ਅਚੀਵ ਨਹੀਂ ਕੀਤਾ, ਤੁਸੀਂ ਇੰਨੇ ਪਰਸੈਂਟ ਨਹੀਂ ਕੀਤਾ, ਅਸੀਂ ਇੰਨੇ ਪਰਸੈਂਟ ਦਿੱਤਾ, ਤੁਸੀਂ ਜੇ ਕਰੋਗੇ ਤਾਂ ਸੈਲਰੀ ਮਿਲੇਗੀ।
ਜੀ।
ਇਸ ਬੀਮਾ ਸਖੀ ਯੋਜਨਾ ਦੇ ਵਿੱਚ ਤਾਂ ਨਹੀਂ ਕੋਈ ਇਹੋ ਜਿਹੀ ਕੋਈ ਹੈ?
ਇਹਦੇ 'ਚ ਇੱਕ ਟਾਰਗੇਟ ਤਾਂ ਹੈ ਵਿਕਰਮ ਜੀ, ਜਿਹਦੇ 'ਚ ਕਿ ਪੈਂਹਠ ਪਰਸੈਂਟ ਜਿਹੜੀ ਹੈ ਉਹ ਜਿਹੜੀ ਤੁਹਾਡੀ ਪਾਲਿਸੀ ਹੋਈ ਪਹਿਲੇ ਸਾਲ, ਉਹ ਸਕਸੈਸਫੁਲ ਹੋਣੀ ਚਾਹੀਦੀ ਹੈ।
ਨਹੀਂ, ਉਹਦੇ 'ਚ ਦੇਖੋ ਇੱਕ ਚੀਜ਼ ਹੈ, ਉਹ ਇਸ ਕਰਕੇ ਰੱਖਿਆ ਕਿ ਵੀ ਕਈ ਵਾਰੀ ਕੀ ਹੁੰਦਾ ਕਿ ਵੀ ਅਸੀਂ ਨਾ, ਕਿਉਂਕਿ ਸਮਾਜ ਹੈ, ਸਮਾਜ ਦੇ ਵਿੱਚ ਕੀ ਹੈ ਕਿ ਵੀ ਇੱਕ ਨਾ ਫੇਕ ਜਿਹੜਾ ਹੈ ਉਹ ਕਰ ਦਿੱਤਾ ਜਾਵੇ, ਠੀਕ ਹੈ ਇੱਕ ਟਾਰਗੇਟ ਪੂਰਾ ਕਰਨ ਲਈ ਆ ਕਰ ਦਿਓ, ਅਗਲੇ ਸਾਲ ਦੇਖਾਂਗੇ।
ਹਾਂਜੀ, ਹਾਂ ਜੀ ਜੀ ਜੀ, ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ,
ਉਹਨਾਂ ਨੇ ਕਿਹਾ ਕਿ ਵੀ ਜੇ ਅਗਰ ਅਸੀਂ ਉਹਦੀ ਸਸ਼ਕਤੀਕਰਨ ਲਈ ਕੰਮ ਕਰਨਾ, ਸਮਰਥਵਾਨ ਬਣਾਉਣਾ, ਤਾਂ ਉਹਨੂੰ ਇਸ ਤਰੀਕੇ ਨਾਲ ਕਰੀਏ ਕਿ ਉਹ ਲਗਾਤਾਰ ਉਹਨੂੰ ਇਨਕਮ ਆਉਂਦੀ ਰਹੇ।
ਹਾਂ ਬਿਲਕੁਲ।
ਉਸ ਕਰਕੇ ਇਹਨਾਂ ਨੇ ਜਿਹੜਾ ਹੈ ਉਹਦੇ 'ਚ ਮਤਲਬ ਜਿਹਨੂੰ ਕਹਿ ਸਕਦੇ ਹਾਂ ਕਿ ਅਸੀਂ ਇੱਕ ਰੱਖਿਆ ਕਿ ਵੀ ਇਹਨੂੰ ਤੁਸੀਂ ਕੰਟੀਨਿਊਏਸ਼ਨ ਦੇ ਵਿੱਚ ਰੱਖ ਸਕੋ।
ਪੈਂਹਠ ਕੰਟੀਨਿਊਸ਼ਨ,
ਸਪੋਜ਼ ਉਹਨੇ ਦੋ ਇੰਸ਼ੋਰੈਂਸ ਕੀਤੀਆਂ, ਉਹਦੇ ਕੋਲੋਂ ਅਗਲੇ ਸਾਲ ਜਿਹੜਾ ਹੈ ਇੱਕ ਜਿਹੜੀ ਆ ਉਹ ਬੰਦ ਹੋ ਗਈ, ਤੇ ਉਹਦੇ ਲਈ ਉਹ ਲੇਬਰ ਕਰੇਗੀ ਕਿ ਵੀ ਜਿਹੜਾ ਮੈਂ ਕੀਤੀ ਹੋਈ ਆ ਉਹਨੂੰ ਮੈਂ ਦੁਬਾਰਾ ਰਿਵਾਈਵ ਕਰਾ ਲਾਂ।
ਹਾਂਜੀ ਹਾਂਜੀ, ਰਿਵਾਈਵ ਕਰ, ਬਿਲਕੁਲ
ਜੇ ਅਗਰ ਉਹ ਮੈਂ ਨਹੀਂ ਰਿਵਾਈਵ ਕਰਾ ਲਈ, ਮੈਂ ਇਹਨੂੰ ਥੋੜ੍ਹਾ ਜਿਹਾ ਹੋਰ ਵਧਾ ਲਾਂ ਤਾਂ ਕਿ ਮੇਰੀ ਜਿਹੜਾ ਖਰਚੇ ਆ ਉਹ ਹੋਰ ਮੇਨਟੇਨ ਹੋ ਸਕਣ।
ਜੀ ਜੀ ਜੀ,
ਅਗਰ ਜੇ ਰਿਸਟ੍ਰਿਕਸ਼ਨ ਨਾ ਹੋਵੇ ਤੇ ਬੰਦੇ ਨੇ ਕਹਿਣਾ ਠੀਕ ਹੈ ਸੱਤ ਹਜ਼ਾਰ ਤਾਂ ਮੈਨੂੰ ਮਿਲ ਹੀ ਰਿਹਾ, ਸਵੇਰੇ ਉੱਠਦੇ ਸਾਰ ਹੀ ਮੇਰੇ ਮਤਲਬ ਸਿਰਹਾਣੇ ਥੱਲੇ ਦੋ ਸੌ ਰੁਪਏ ਪਿਆ, ਚਲੋ ਅੱਜ ਦਾ ਤਾਂ ਚੱਲ ਗਿਆ।
ਮਿਲ ਹੀ ਰਿਹਾ, ਬਿਲਕੁਲ
ਇਹਨਾਂ ਨੇ ਇਸ ਚੀਜ਼ ਨੂੰ ਫੁੱਲ ਲਾਈਫ ਦੇ ਵਿੱਚ ਕਿ ਵੀ ਥੋੜ੍ਹਾ ਜਿਹਾ ਉਹ ਤੇ ਪ੍ਰੈਸ਼
ਬਿਲਕੁਲ। ਇੱਕ ਲਿਮਿਟੇਸ਼ਨ ਜੀ ਵੀ ਬਣਾ ਦਿੱਤੀ ਕਿ ਬੰਦਾ ਪੰਕਚੁਅਲ ਰਵੇ,
ਥੋੜੀ
ਥੋੜ੍ਹਾ ਜਿਹਾ ਪ੍ਰੈਸ਼ਰ,
ਬੰਦਾ ਪੰਕਚੁਅਲ ਵੀ ਰਵੇ ਉਹਦੇ ਵਾਸਤੇ,
ਜ਼ਿੰਮੇਵਾਰੀ ਵੀ ਸਰ।
ਜ਼ਿੰਮੇਵਾਰੀ ਸਮਝੇ ਆਪਣੇ ਪਰਿਵਾਰ ਦੇ ਸੰਬੰਧੀ, ਸਮਾਜ ਦੇ ਪ੍ਰਤੀ, ਦੋਨਾਂ ਦੇ ਪ੍ਰਤੀ।
ਜ਼ਿੰਮੇਵਾਰੀ ਸਮਝੇ। ਜੀ ਬਿਲਕੁਲ ਬਿਲਕੁਲ ਬਿਲਕੁਲ।
ਦੇਖਣ ਨੂੰ ਹਜੇ ਯੋਜਨਾ ਸ਼ੁਰੂ ਹੋਏ ਨੂੰ ਕੁਝ ਦਿਨ ਹੀ ਹੋਏ ਨੇ ਅਸੀਂ ਕਹਿ ਸਕਦੇ ਹਾਂ, ਲੇਕਿਨ ਤੁਹਾਨੂੰ ਨਹੀਂ ਲੱਗਦਾ ਕਿ ਇਸ ਯੋਜਨਾ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਪ੍ਰਚਾਰਿਤ ਤੇ ਪ੍ਰਸਾਰਿਤ ਕਰਨ ਦੀ ਜ਼ਰੂਰਤ ਹੈ?
ਨਹੀਂ, ਇਹ ਤਾਂ ਦੇਖੋ ਜ਼ਰੂਰੀ ਹੈ, ਆਪਾਂ ਇੱਥੇ ਕਰ ਰਹੇ ਹਾਂ, ਇਸੇ ਕਰਕੇ ਕਰ ਰਹੇ ਹਾਂ ਕਿ ਜਿਹੜੇ ਸਾਨੂੰ ਸੁਣ ਰਹੇ ਨੇ ਇਸ ਦੇ ਵਿੱਚ ਜ਼ਰੂਰ ਕੋਈ ਇਨੀਸ਼ੀਏਟਿਵ ਲੈਣ, ਖਾਸ ਕਰਕੇ ਲੇਡੀਜ਼, ਕਿਉਂਕਿ ਇਹ ਹੈ ਹੀ ਫॉर ਲੇਡੀਜ਼ ਹੈ।
ਜੀ ਜੀ ਜੀ
ਤੇ ਜੇ ਲੇਡੀਜ਼ ਲੇਡੀਜ਼ ਨਾਲ, ਜਿੱਦਾਂ ਇੱਕ ਮੈਨੂੰ ਇਹਨਾਂ ਦੀ ਗੱਲ ਬਹੁਤ ਅੱਛੀ ਲੱਗੀ ਜਿਹੜੀ ਕਿਹਾ ਕਿ ਸੱਤਰ ਸਾਲ ਤੱਕ, ਅਠਵੰਜਾ ਜਾਂ ਸੱਠ ਤੱਕ ਕੋਈ ਰਿਟਾਇਰ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਉਹ ਆਪਣੇ ਆਪ ਨੂੰ ਬਿਲਕੁਲ ਇੱਦਾਂ ਸਮਝਦੀ ਜਿੱਦਾਂ ਹੁਣ ਮੇਰੀ ਕੋਈ ਵੈਲਿਊ
ਜੀ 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 ਜੀ
ਹੁਣ ਮੇਰੀ ਵੈਲਿਊ ਨਹੀਂ।
ਨਹੀਂ ਹੈ।
ਮੇਰੇ
ਕਿਸੇ ਨਾਲ ਉਹ ਵਰਤਣਾ ਚਾਹੁੰਦੀ ਹੈ, ਕਿਸੇ ਨਾਲ ਉਹਨੂੰ ਕੋਈ ਆਪਣੀ ਤਕਲੀਫ ਹੈ ਉਹ ਕਿਸੇ ਪੁੱਤਰ ਤੋਂ ਨਹੀਂ ਲੈਣਾ ਚਾਹੁੰਦੀ।
ਠੀਕ ਹੈ ਜੀ ਜੀ
ਉਹਦੇ ਵਾਸਤੇ ਬਹੁਤ ਵਧੀਆ ਅਸੀਂ ਧੰਨਵਾਦ ਕਰਦੇ ਹਾਂ ਜੀ ਐਲ I C ਦਾ ਵੀ ਔਰ ਆਪਣੇ ਪ੍ਰਧਾਨ ਮੰਤਰੀ ਜੀ ਦਾ ਵੀ, ਜਿਨ੍ਹਾਂ ਨੇ ਲੇਡੀਜ਼ ਵਾਸਤੇ ਸੋਚਿਆ ਸੱਤਰ ਸਾਲ ਤੱਕ।
ਜੀ।
ਸਭ ਤੋਂ ਖੁਸ਼ੀ ਦੀ ਗੱਲ ਇਹ ਆ, ਕਿਉਂਕਿ ਜਦੋਂ ਇੰਨੀਆਂ ਲੇਡੀਜ਼ ਇਸ ਦਸ ਸਾਲ ਨੂੰ ਯੂਟਿਲਾਈਜ਼ ਕਰਨਗੀਆਂ, ਮੇਰਾ ਖਿਆਲ ਉਹ ਹੈਲਦੀ ਵੀ ਰਹਿਣਗੀਆਂ,
ਜੀ ਜੀ
ਉਹਨਾਂ ਦੀ ਉਮਰ ਵੀ ਵਧੇਗੀ।
ਉਹ ਸਮਾਜ ਨੂੰ ਵੀ ਕੁਝ ਦੇਣਗੀਆਂ ਔਰ ਇਕਨੋਮੀ ਨੂੰ ਵੀ ਕੁਝ ਨਾ ਕੁਝ ਜ਼ਰੂਰ ਦੇਣਗੀਆਂ।
ਜੀ ਜੀ।
ਸੋ ਮੈਂ ਇਹ ਕਹਾਂਗੀ ਕਿ ਆਪਸ ਦੇ ਵਿੱਚ ਜੇ ਇੱਕ ਔਰਤ ਵੀ ਇੱਕ ਔਰਤ ਨੂੰ ਸਮਝਾਉਣ ਲੱਗ ਜਾਏ, ਕਨਵਿੰਸ ਕਰ ਸਕੇ, ਤੇ ਬਹੁਤ ਸਾਰੇ ਲੋਕਾਂ ਨੂੰ ਇਸ ਯੋਜਨਾ ਦਾ, ਸਪੈਸ਼ਲੀ ਲੇਡੀਜ਼ ਨੂੰ ਬਹੁਤ ਫਾਇਦਾ ਹੋਏਗਾ।
ਜੀ ਜੀ Convince ਕਰ ਬਹੁਤ ਫਾਇਦਾ ਹੋ ਸਕਦਾ ਹੈ।
ਮਨੋਬਾਲ ਜੀ, ਇਹਦੇ ਵਿੱਚ ਜਿਹੜੀ ਇੱਕ ਗੱਲ ਤੁਸੀਂ ਜਿਹੜੀ ਪੁੱਛਿਆ ਨਾ, ਉਹਦੇ ਕਿ ਵੀ ਇਹਨੂੰ ਪ੍ਰਚਾਰਿਤ ਵੱਧ ਤੋਂ ਵੱਧ ਕੀਤਾ ਜਾਣਾ ਚਾਹੀਦਾ।
ਜੀ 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 ਜੀ
ਐਲ I C ਕੋਲ ਜਿਹੜੇ ਵਿਕਾਸ ਅਧਿਕਾਰੀ ਹੈ, ਜਿਸ ਤਰ੍ਹਾਂ ਸਾਡੀ ਜੋਬ ਹੈ, ਸਾਡਾ ਬੇਸਿਕ ਡਿਊਟੀ ਕੀ ਹੈ ਕਿ ਏਜੰਟ ਰਿਕਰੂਟ ਕਰਨਾ, ਉਹਨਾਂ ਨੂੰ ਟ੍ਰੇਨਿੰਗ ਦੇਣਾ, ਉਹਨਾਂ ਨੂੰ ਜੇ ਅਗਰ ਕੋਈ ਮੁਸ਼ਕਲ ਆਉਂਦੀ ਹੈ ਤੇ ਉਹਦੇ ਨਾਲ ਜਾ ਕੇ ਉਹਨੂੰ ਫਾਈਨਲਾਈਜ਼ ਕਰਵਾਉਣਾ ਜਾਂ ਸਮਝਾਉਣਾ ਉਹਨੂੰ ਸਾਰਾ ਉਸ ਤਰੀਕੇ ਨਾਲ।
ਜੀ ਠੀਕ ਹੈ, ਜੀ ਦੱਸਣਾ ਜੀ, ਠੀਕ ਹੈ
ਇਸ ਲੇਡੀਜ਼ ਦੇ ਆਉਣ ਤੋਂ ਬਾਅਦ, ਇਸ ਕੰਪੇਨ ਦੇ ਆਉਣ ਤੋਂ ਬਾਅਦ, ਮਤਲਬ ਮੈਕਸਿਮਮ ਕੁਐਰੀਜ਼ ਜਿਹੜੀਆਂ ਹੈਗੀਆਂ ਨੇ ਉਹ ਲੇਡੀਜ਼ ਦੀਆਂ ਆ ਰਹੀਆਂ ਨੇ, ਔਰ ਮੇਲ ਮੈਂਬਰ ਵੀ ਜਿਹੜੇ ਉਹ ਕਹਿੰਦੇ ਨੇ ਜੀ ਅੱਛਾ ਜੀ ਮੇਰੇ ਮੰਮੀ ਕਰ ਸਕਦੇ ਨੇ,
ਜੀ, ਜੀ, ਅੱਛਾ ਜੀ,
ਓ ਵਾਹ, Very good,
ਮੇਰੀ ਵਾਈਫ ਕਰ ਸਕਦੀ ਹੈ।
very
very good.
ਮਤਲਬ ਇੱਕ ਲੋਕਾਂ ਦੇ ਵਿੱਚ, ਸਮਾਜ ਦੇ ਵਿੱਚ ਵੀ ਇੱਕ ਜਾਗਰਤੀ ਆਈ ਹੈ।
ਜੀ।
ਜਿਹੜੇ ਸੋਚਦੇ ਸੀ ਨਾ ਯਾਰ ਮੈਂ ਆਪਣੀ ਵਾਈਫ ਨੂੰ ਟੀਚਰ ਲਵਾ ਦੇਣਾ, ਪ੍ਰਾਈਵੇਟ ਸਕੂਲ ਦੇ ਵਿੱਚ ਚਾਰ ਜਾਂ ਪੰਜ ਹਜ਼ਾਰ ਰੁਪਏ ਮਿਲਦਾ, ਉਹਦਾ ਟਾਈਮ ਸਪੈਨ ਬਹੁਤ ਲੰਬਾ ਹੁੰਦਾ, ਉਹ ਪਰਿਵਾਰ ਨੂੰ ਟਾਈਮ ਦੇ ਪਾਉਂਦੇ।
ਜੀ, ਜੀ,
ਇਹਦੇ ਵਿੱਚ ਜਦੋਂ ਅਸੀਂ ਉਹਨਾਂ ਨੂੰ ਦੱਸਦੇ ਹਾਂ ਕਿ ਭਾਈ ਇਹ 'ਚ ਟਾਈਮ ਦੇਣ ਦੀ ਕੋਈ ਲੋੜ ਨਹੀਂ ਹੈਗੀ, ਤੂੰ ਜਿੰਨਾ ਟਾਈਮ ਲਗਾਏਗਾ ਆਪਣੇ ਲਈ ਲਗਾਏਗਾ ਔਰ ਇਹਦੇ 'ਚ ਤੈਨੂੰ ਅੱਛਾ ਜਿਹੜੀ ਅਰਨਿੰਗ ਹੋ ਸਕਦੀ ਹੈ।
ਜੀ, ਠੀਕ ਹੈ ਜੀ।
ਉਹਨੂੰ ਜਦੋਂ ਗੱਲ ਸਮਝ ਲੱਗਦੀ ਹੈ ਤੇ ਉਹਨੂੰ ਉਹਦੇ ਲਈ ਲੋਕ ਆਉਂਦੇ ਨੇ।
ਜੀ।
ਔਰ ਜਦੋਂ ਇੱਕ ਨੂੰ ਦੱਸਿਆ ਜਾਂਦਾ, ਉਹ ਬਣੇ ਨਾ ਬਣੇ ਦੂਸਰਾ ਬੰਦਾ ਆਉਂਦਾ ਉਹ ਪੁੱਛਣ ਲਈ।
ਜੀ, ਉਹ ਪੁੱਛਣ ਲਈ ਆਉਂਦਾ ਜੀ,
ਕੁਐਰੀਜ਼ ਇੰਨੀਆਂ ਕਿ ਜ਼ਿਆਦਾ ਨੇ, ਮਤਲਬ ਜੇ ਅਗਰ ਅਸੀਂ ਕਹੀਏ ਨਾ ਕਿ ਮੇਲ ਮੈਂਬਰ ਦੇ ਲਈ ਜੇ ਅਗਰ ਦਸ ਕੁਐਰੀਜ਼ ਆਉਂਦੀਆਂ ਨੇ ਤੇ ਇਹਦੇ ਲਈ ਅੱਜ ਦੀ ਡੇਟ ਦੇ ਵਿੱਚ ਸੌ ਤੋਂ ਵੱਧ ਆ ਰਹੀਆਂ ਨੇ।
ਹੂੰ ਜੀ। ਇਹਦਾ ਮਤਲਬ ਇਹ ਹੋਇਆ ਕਿ ਇਸ ਯੋਜਨਾ ਦੇ ਨਾਲ ਜਿੱਥੇ ਮਹਿਲਾ ਸਸ਼ਕਤੀਕਰਨ ਦਾ ਕੰਮ ਹੋਰ ਮਜ਼ਬੂਤੀ ਨਾਲ ਹੋਏਗਾ, ਪੂਰੇ ਦੇਸ਼ 'ਚ ਫੈਲੇਗਾ, ਉੱਥੇ ਐਲ I C ਨੂੰ ਵੀ ਬਿਜ਼ਨਸ ਮਿਲੇਗਾ।
ਬਿਲਕੁਲ ਬਿਲਕੁਲ ਬਿਜ਼ਨਸ ਮਿਲੇਗਾ।
ਮਤਲਬ ਇੱਕ ਇੱਕ ਸਰਕਾਰ ਦਾ ਜਿਹੜਾ ਉਪਰਾਲਾ ਹੈ ਉਹ ਉਸ ਨੂੰ ਵੀ ਹੋਰ ਬੂਸਟ ਅਪ ਕੀਤਾ ਜਾਏਗਾ।
ਬੇਸਿਕ
ਮੇਨ ਮਨੂਪਾਲ ਜੀ, ਮੈਂ ਇਹ ਸੋਚਦੀ ਹਾਂ ਵੀ ਜੇ ਔਰਤ ਸਸ਼ਕਤ ਹੋਏਗੀ ਨਾ, ਔਰਤ ਆਤਮ ਨਿਰਭਰ ਹੋਏਗੀ, ਤੇ ਸਭ ਤੋਂ ਜ਼ਿਆਦਾ ਦੇਸ਼ ਦਾ ਵਿਕਾਸ ਤਦ ਪੋਸੀਬਲ।
ਜੀ ਜੀ, ਜੀ, ਜੀ।
ਔਰ ਇਹ ਜਿਹੜੀਆਂ ਪਾਲਿਸੀਜ਼ ਨੇ, ਜੇ ਇਸ ਤਰ੍ਹਾਂ ਦੀਆਂ ਇੰਪਲੀਮੈਂਟ ਹੋ ਜਾਣ ਔਰ ਰੈਗੂਲਰਲੀ ਇਹਦੇ ਤੇ ਕੰਮ ਕੀਤਾ ਜਾਏ, ਤੇ ਬਹੁਤ ਅੱਛੇ ਪੱਧਰ ਤੇ ਸਾਨੂੰ ਇਸ ਦਾ ਰਿਜ਼ਲਟ ਮਿਲ ਸਕਦਾ।
ਹੂੰ ਜੀ ਜੀ।
ਇਹਦੇ ਵਿੱਚ ਜਿਹੜਾ ਸਭ ਤੋਂ ਵੱਡਾ ਜਿਹੜਾ ਬੈਨੀਫਿਟ ਹੈ ਸਮਾਜ ਔਰ ਉਹਦਾ, ਉਹਦੇ ਵਿੱਚ ਕੀ ਕਿ ਜਿਹੜੀ ਲੇਡੀਜ਼ ਨੇ ਨਾ, ਉਹਨਾਂ ਬਾਰੇ ਇਹ ਕਿਹਾ ਜਾਂਦਾ ਕਿ ਆਪਣੇ ਕੰਮ ਦੇ ਪ੍ਰਤੀ ਬੜਾ ਪਰਟੀਕੂਲਰ ਹੁੰਦੀਆਂ ਨੇ।
ਜੀ ਜੀ,
ਯੈਸ ਜੀ,
ਹਾਂ, ਬਹੁਤ ਗੰਭੀਰਤਾ ਨਾਲ ਕਰਦੀਆਂ,
ਜਿਹੜਾ ਜੇ ਜਿਹੜੀ
ਗੰਭੀਰਤਾ ਨਾਲ,
ਮਿਹਨਤ ਨਾਲ ਕਰਦੀਆਂ ਜੀ
ਜਿਹੜੀ ਆਪਣੇ ਘਰ ਦਾ ਜਿਹੜਾ ਹੈ ਉਹ ਫਾਈਨਾਂਸ ਨੂੰ ਵੀ ਸੰਭਾਲਦੀ ਹੈ, ਉਹ ਫੈਮਿਲੀ ਨੂੰ ਵੀ ਸੰਭਾਲਦੀ, ਹੈਲਥ ਨੂੰ ਵੀ ਕਰਦੀ, ਸਾਰਾ ਕੁਝ ਹੈ।
ਬਿਲਕੁਲ ਬਿਲਕੁਲ।
ਜੀ,
ਇੱਕ ਉਹਦਾ ਨਵਾਂ ਇੱਕ ਰੂਪ ਜਿਹੜਾ ਹੈ ਉਹਨਾਂ ਨੇ ਉਹਨੂੰ ਜਿਹੜਾ ਹੈ ਸਮਾਜ 'ਚ ਲੈ ਕੇ ਆਏ ਨੇ।
ਲੈ ਕੇ ਆਏ ਨੇ ਜੀ।
ਔਰ ਐਲ I C ਨੇ ਉਸ ਦੀ ਬਾਂਹ ਫੜੀ ਹੈ ਕਿ ਭਈ ਤੂੰ ਕੰਮ ਕਰ, ਅਸੀਂ ਤੇਰੇ ਨਾਲ ਆ।
ਜੀ ਜੀ।
ਔਰ ਇਹਦਾ ਜਿਹੜਾ ਰਿਜ਼ਲਟ ਹੈ, ਐਲ I C ਦਾ ਜਿਹੜਾ ਬਿਜ਼ਨਸ ਹੈ ਉਹਦਾ ਕੋਈ ਇਹਦੇ ਨਾਲ ਨਹੀਂ ਹੈ ਲੈਣਾ ਦੇਣਾ, ਪਰ ਇਹ ਹੈ ਕਿ ਨਾਰੀ ਜਿਹੜੀ ਹੈ ਉਹਦੀ ਸਸ਼ਕਤੀਕਰਨ ਦੇ ਲਈ ਇੱਕ ਬਹੁਤ ਵੱਡਾ ਇੱਕ ਮਤਲਬ ਜਿਹੜਾ ਨਾ ਪਲੇਟਫਾਰਮ ਮਿਲ ਗਿਆ ਉਹਨੂੰ।
ਜੀ, ਹੂੰ ਉਹ ਸਸ਼ਕਤੀਕਰਨ। ਜੀ
ਹਾਂ, ਜਦੋਂ ਦੇਖੋ ਕੋਈ
ਅਦਰਵਾਈਜ਼ ਏਜੰਟ ਤੇ ਮਿਲ ਹੀ ਰਹੀ ਸੀ ਐਲ I C ਨੂੰ।
ਜੀ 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 ਜੀ
ਸਿਰਫ ਲੇਡੀਜ਼ ਦੀ ਜਿਹੜੀ ਅਪਲਿਫਟਮੈਂਟ ਇਹਦੇ ਨਾਲ ਬਹੁਤ ਜ਼ਿਆਦਾ ਹੋਏਗੀ।
ਸੋ ਅਸੀਂ ਇਹ ਕਹਿ ਸਕਦੇ ਹਾਂ ਕਿ ਇੱਕ ਕੇਂਦਰ ਸਰਕਾਰ ਦੀ ਇੱਕ ਇਸ ਅਨੂਠੀ ਪਹਿਲ ਦੇ ਨਾਲ ਜਿੱਥੇ ਮਹਿਲਾ ਸਸ਼ਕਤੀਕਰਨ ਨੂੰ ਮਜ਼ਬੂਤੀ ਮਿਲੇਗੀ, ਮਹਿਲਾਵਾਂ ਸਵੈ ਰੋਜ਼ਗਾਰ ਦੇ ਪ੍ਰਤੀ ਆਪਣੇ ਆਪ ਨੂੰ ਮਜ਼ਬੂਤੀ ਨਾਲ ਪੇਸ਼ ਕਰਨਗੀਆਂ, ਪਰਿਵਾਰ ਚਲਾ ਪਾਣਗੀਆਂ, ਖੁਦ ਦੀ ਤਰੱਕੀ ਕਰ ਸਕਣਗੀਆਂ ਔਰ ਆਪਣੀ ਸਿਹਤ ਨੂੰ ਵੀ ਠੀਕ ਰੱਖ ਸਕਣਗੀਆਂ। ਸੱਠ ਤੋਂ ਸੱਤਰ ਸਾਲ ਤੱਕ ਦੀਆਂ ਮਹਿਲਾਵਾਂ ਨੂੰ ਇੱਕ ਵਾਰ ਫੇਰ ਇੱਕ ਮੌਕਾ ਹੈ ਆਪਣੇ ਆਪ ਨੂੰ ਸਾਬਤ ਕਰਨ ਦਾ। ਪ੍ਰਵੀਨ ਅਬਰੋਲ ਜੀ ਤੇ ਵਿਕਰਾਂਤ ਸ਼ਰਮਾ ਜੀ, ਤੁਸੀਂ ਸਾਨੂੰ ਬਹੁਤ ਅਹਿਮ ਜਾਣਕਾਰੀਆਂ ਇਸ ਯੋਜਨਾ ਦੇ ਬਾਰੇ ਦਿੱਤੀਆਂ। ਸਟੂਡੀਓ ਦੇ ਵਿੱਚ ਆਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਦਰਸ਼ਕਾਂ ਨੂੰ ਵੀ ਇਹ ਅਪੀਲ ਹੈ ਕਿ ਇਸ ਯੋਜਨਾ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਵਿੱਚ ਪ੍ਰਚਾਰਿਤ ਕੀਤਾ ਜਾਏ, ਦੱਸਿਆ ਜਾਏ, ਤਾਂ ਕਿ ਸਾਡਾ ਸਮਾਜ ਸਸ਼ਕਤ ਹੋ ਸਕੇ, ਸਾਡੀ ਨਾਰੀ ਸਸ਼ਕਤ ਹੋ ਸਕੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਨਮਸਕਾਰ।
ਧੰਨਵਾਦ ਜੀ।